ਗੋਡੇ ਦਰਦ ਵੇਲੇ ਗੱਡੀ ਦੇ ਵਿੱਚ ਕਿਵੇਂ ਬੈਠਣਾ ਚਾਹੀਦਾ ਔਰ ਕਿਵੇਂ ਉਤਰਨਾ ਚਾਹੀਦਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੇਖੋ, ਤੁਸੀਂ ਜਦੋਂ ਵੀ ਲੰਬਾ ਸਫ਼ਰ ਕਰਦੇ ਹੋ, ਤੁਸੀਂ ਗੋਡੇ ਤੁਹਾਡੇ ਨਾ ਰੈਸਟ 'ਚ ਨਹੀਂ ਰਹਿੰਦੇ। ਦੇਖੋ, ਲੈਗ ਸਪੇਸ ਨੀਚੇ ਨਹੀਂ ਹੈਗਾ। ਹਮੇਸ਼ਾ ਲੰਮੇ ਸਫ਼ਰ ਦੌਰਾਨ ਦੋ ਕੁਸ਼ਨ ਰੱਖੋ ਗੋਡਿਆਂ ਦੇ ਥੱਲੇ ਇਸ ਤਰ੍ਹਾਂ ਕਰਕੇ, ਔਰ ਲੱਤਾਂ ਸਿੱਧੀਆਂ ਰੱਖੋ। ਇਦਾਂ ਤੁਹਾਡੇ ਗੋਡੇ ਆ ਜਿਹੜੇ ਉਹ ਰਿਲੈਕਸ ਰਹਿਣਗੇ। ਧਿਆਨ ਦੇਖੋ, ਮਤਲਬ ਜਿਹੜੇ ਪੱਟ ਦੇ ਥੱਲੇ ਆ ਨਾ, ਇਹ ਮਸਲ ਰਿਲੈਕਸ ਹੋ ਜਾਣੇ ਔਰ ਗੋਡਿਆਂ 'ਚ ਦਰਦ ਨਹੀਂ ਹੋਏਗਾ, ਤੁਸੀਂ ਲੰਮਾ ਸਫ਼ਰ ਕਰ ਸਕਦੇ ਹੋ। ਦੂਜੀ ਗੱਲ, ਜਦੋਂ ਵੀ ਤੁਸੀਂ ਉਤਰਨਾ ਵਾ, ਤੁਸੀਂ ਕੀ ਕਰਨਾ, ਤੁਸੀਂ ਬੈਠੇ ਬੈਠੇ ਪਹਿਲਾਂ ਦੇਖੋ, ਆਹ ਇੱਥੋਂ ਇਹਨੂੰ ਹੱਥ ਨਾਲ ਇੱਕ ਚੀਜ਼ ਇੱਥੇ ਰੱਖੋ, ਦੂਸਰਾ ਹੱਥ ਇੱਥੇ ਪਾਓ ਔਰ ਹੌਲੀ ਹੌਲੀ ਕਰਕੇ ਦੋਨੇ ਲੱਤਾਂ ਪਿੱਛੇ ਲੈ ਜਾਓ। ਇੱਕ ਗੱਲ ਦਾ ਧਿਆਨ ਰੱਖੋ, ਸੀਟ ਹੈ ਜਿਹੜੀ ਉਹ ਬਿਲਕੁਲ ਪਿੱਛੇ ਜਾਣੀ ਚਾਹੀਦੀ ਹੈ, ਬਿਲਕੁਲ ਪਿੱਛੇ, ਜਿੰਨੀ ਵੱਧ ਤੋਂ ਵੱਧ ਹੋ ਸਕਦੀ ਹੈ। ਦੇਖੋ, ਹੱਥ ਪਾਏ ਔਰ ਇਦਾਂ ਆਪਾਂ ਹੌਲੀ ਹੌਲੀ ਕਰਕੇ ਬਾਹਰ ਆਏ ਔਰ ਇਦਾਂ ਖੜੇ ਹੋ ਜਾਣਾ। ਇਦਾਂ ਤੁਸੀਂ ਗੋਡੇ ਦਰਦ ਦੇ ਦੌਰਾਨ ਗੱਡੀ 'ਚ ਬੈਠ ਸਕਦੇ ਹੋ ਔਰ ਉਤਰ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।